ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਹੋ ਗਈ 1 ਅਪ੍ਰੈਲ ਤੇ ਅੱਜ ਚੱਲੇ ਆਪਾਂ ਆਪਣੇ ਪਿੰਡ ਨਾਨਕਿਆਂ ਤੋਂ ਵਾਪਸ ਘਰ ਪਵਾ ਕੇ ਸਾਰਾ। ਤੇ ਆਪਣੇ ਨਾਨਕੇ ਬਣਿਆ ਹੋਇਆ ਇੱਕ ਗੁਰਦੁਆਰਾ ਸਾਹਿਬ ਸੁੱਖਸਾਗਰ ਸਾਹਿਬ, ਤੇ ਪਹਿਲਾਂ ਉੱਥੇ ਦਰਸ਼ਨ ਕਰਾਂਗੇ ਤੇ ਮੱਥਾ ਟੇਕ ਕੇ ਕਰਕੇ ਅਰਦਾਸ, ਫਿਰ ਚੱਲਦੇ ਹਾਂ ਪਿੰਡ ਨੂੰ ਤੇ ਕਰਾਉਣੇ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ, ਜਿਹੜੇ ਸੰਤ ਬਾਬਾ ਬਲਵੰਤ ਸਿੰਘ ਜੀ ਸੀਗੇ ਸਿਉੜੇ ਵਾਲੇ, ਉਹਨਾਂ ਨੇ ਨੀਂਹ ਪੱਥਰ ਰੱਖਿਆ ਸੀ ਇਸ ਗੁਰਦੁਆਰੇ ਦਾ 2005 ਦੇ ਵਿੱਚ। ਤੇ ਬਹੁਤ ਵਧੀਆ ਗੁਰਦੁਆਰਾ ਦਿਖਾਉਣਾ ਤੁਹਾਨੂੰ, ਬਲੌਗ ਦੇ ਵਿੱਚ ਬਣੇ ਰਹੋ। ਇਹ ਆ ਗਿਆ ਜੀ ਗੁਰਦੁਆਰਾ ਸਾਹਿਬ। ਤੇ ਇਹ ਜਦੋਂ ਆਪਾਂ ਮਲੇਰਕੋਟਲੇ ਤੋਂ ਲੁਧਿਆਣੇ ਨੂੰ ਜਾਂਦੇ ਆਂਗੇ, ਰੋਡ ਦੇ ਉੱਪਰ ਆ ਬਿਲਕੁਲ। ਬਹੁਤ ਵੱਡਾ ਗੁਰਦੁਆਰਾ ਸਾਹਿਬ ਹੈਗਾ। ਹੁਣ ਚੱਲਦੇ ਹਾਂ ਪਹਿਲਾਂ ਆਪਾਂ ਉੱਪਰ ਮਹਾਰਾਜ ਦੇ ਦਰਸ਼ਨ ਕਰਨ। ਤੇ ਸ਼ੂਰ ਮੂਵ ਕਰਦੀ ਉੱਥੇ। ਚੱਲਦੇ ਜੀ ਉੱਪਰ ਦਰਬਾਰ ਸਾਹਿਬ ਵੱਲ ਨੂੰ। ਤੇ ਬਹੁਤ ਸ਼ਾਨਦਾਰ ਗੁਰਦੁਆਰਾ ਇਹ। ਸਾਈਡ ਤੋਂ ਗੇਟ ਖੁੱਲ੍ਹਾ, ਇਹ ਵੱਡਾ ਗੇਟ। ਹਜੇ ਇੱਧਰ ਕੰਮ ਚੱਲ ਰਿਹਾ ਮੈਨੂੰ ਲੱਗਦਾ। ਤੇ ਉਹ ਸਾਹਮਣੇ ਸਕੂਲ ਆ ਗਿਆ, ਟਾਊਨ ਸਕੂਲ। ਇੱਥੇ ਹੁਣ ਚੱਲਦੇ ਹਾਂ ਆਪਾਂ ਨੀਚੇ। ਤੇ ਇੱਧਰ ਬਣੀਆਂ ਹੋਈਆਂ ਨੇ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨੇ ਜਾਂ ਪਾਠੀ ਸਿੰਘ ਨੇ ਜਿਹੜੇ, ਉਹਨਾਂ ਲਈ ਰਹਿਣ ਲਈ ਰੂਮ ਬਣੇ ਹੋਏ ਨੇ ਅਲੱਗ-ਅਲੱਗ। ਦੇਖੋ ਪੁਰਾਣੇ ਝੋਪੜੀਆਂ ਟਾਈਪ। ਤੇ ਇੱਧਰ ਸੰਗਤਾਂ ਲਈ ਸਰਾਂ ਬਣ ਰਹੀ ਹੈ ਰਹਿਣ ਲਈ। ਆਪਣਾ ਟਰੈਕਟਰ ਖੜਾ ਆਪਣਾ ਸੜਕ ਤੇ। ਤੇ ਤੁਹਾਨੂੰ ਤੇ ਨੀਚੇ ਆ ਗਿਆ ਲੰਗਰ ਗੁਰਦੁਆਰਾ ਸਾਹਿਬ ਦਾ, ਤੁਹਾਨੂੰ ਦਿਖਾਉਣੇ ਆ ਬਾਬਾ ਜੀ। ਉਹਨਾਂ ਨੇ ਨੀਂਹ ਰੱਖੀ ਸੀ ਨਾ ਗੁਰਦੁਆਰਾ ਸਾਹਿਬ ਦੀ ਆ ਸੀਗੇ। ਤੇ ਇਹ ਬਾਬਾ ਜੀ ਨੂੰ ਮੈਂ ਆਪਣੇ ਅੱਖੀਂ ਵੀ ਦੇਖਿਆ ਹੋਇਆ, ਇਹ ਜਮੈਣ ਦਾ ਪ੍ਰਸਾਦ ਦਿੰਦੇ ਹੁੰਦੇ ਸੀ ਬਾਬਾ ਜੀ। ਤੇ ਮੈਂ ਪ੍ਰਸਾਦ ਲੈਤਾ ਵੀ ਇਹਨਾਂ ਤੋਂ। ਜਦੋਂ ਆਪਾਂ ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਉੱਥੇ ਰੇਲਵੇ ਸਟੇਸ਼ਨ ਕੋਲ ਇਹਨਾਂ ਦਾ ਗੁਰਦੁਆਰਾ ਬਣਿਆ ਹੋਇਆ ਹੈਗਾ। ਬਾਬਾ ਜੀ ਨੇ ਆਪ ਰੱਖਿਆ ਨੀਂਹ ਪੱਥਰ ਇੱਥੋਂ ਦਾ, ਬਲਵੰਤ ਸਿੰਘ ਜੀ। ਗੁਰਦੁਆਰਾ ਸੁੱਖਸਾਗਰ ਸਾਹਿਬ ਦਾ ਬਾਲੇਵਾਲ ਭੋਗੀ ਨੀਂਹ ਪੱਥਰ ਰੱਖਦੇ ਹੋਏ ਮਿਤੀ 7/12/2005 ਨੂੰ।
ਇਹ ਆ ਗਿਆ ਜੀ ਸਾਰੇ ਗੁਰਦੁਆਰਾ ਸਾਹਿਬ ਦਾ ਵਿਊ ਤੇ ਉੱਪਰ ਸਫਾਈ ਚੱਲ ਰਹੀ ਹੈਗੀ ਉੱਧਰ। ਨਿਸ਼ਾਨ ਸਾਹਿਬ ਬਹੁਤ ਉੱਚਾ ਇੱਥੋਂ। ਵਧੀਆ ਸ਼ਾਂਤੀ ਵਾਲਾ ਮਾਹੌਲ ਹੈਗਾ। ਤੇ ਉਹ ਰੋਡ ਦੇ ਉੱਪਰ ਵੀ ਲੰਗਰ ਚੱਲਦਾ ਬਾਬਾ ਜੀ ਦਾ। ਤੇ ਟਰੱਕਾਂ ਵਾਲੇ ਵੀਰ ਇੱਥੇ ਖੜ੍ਹ ਕੇ ਪ੍ਰਸਾਦਾ ਛਕਦੇ ਨੇ ਤੇ ਲੱਸੀ ਮਿਲਦੀ ਇੱਥੋਂ, ਬਹੁਤ ਗਾੜ੍ਹੀ ਹੁੰਦੀ ਹੈ। ਨਾਲੇ ਮੱਝਾਂ ਵਗੈਰਾ ਵੀ ਰੱਖੀਆਂ ਹੋਈਆਂ ਨੇ। ਉਹ ਪਿੱਛੇ ਜਿਹੇ ਸ਼ੈੱਡ ਦੀਂਹਦਾ ਹੋਣਾ ਤੁਹਾਨੂੰ, ਉੱਥੇ ਮੱਝਾਂ ਰੱਖੀਆਂ ਹੋਈਆਂ ਨੇ ਇੱਥੇ। ਇੱਥੇ ਚੱਲਦਾ ਜੀ 24 ਘੰਟੇ ਲੰਗਰ ਤੇ ਪ੍ਰਸਾਦਾ ਨਾਲ ਲੱਸੀ, ਤੇ ਮੰਗਲਵਾਰ ਨੂੰ ਇੱਥੇ ਕੜ੍ਹੀ ਚੌਲ ਹੁੰਦੇ ਨੇਗੇ। ਤੇ ਹਰੇਕ ਮੰਗਲਵਾਰ ਨੂੰ ਮੇਬੀ ਮਲੇਰਕੋਟਲੇ ਸਰਕਾਰੀ ਹਸਪਤਾਲ 'ਚ ਇੱਥੋਂ ਲੰਗਰ ਵੀ ਜਾਂਦਾ ਗਾ। ਤੇ ਜੁਲਾਈ ਦੇ ਵਿੱਚ ਇੱਥੇ ਬਰਸੀ ਵੀ ਹੁੰਦੀ ਹੈਗੀ। ਉਹ ਪਿੱਛੇ ਪੋਸਟਰ ਵੀ ਲੱਗਾ ਹੋਇਆ 10/11, ਇਹ ਪਿਛਲੀ ਜੁਲਾਈ 'ਚ ਸੀਗਾ। ਤੇ ਇਹੀ ਦਿਨਾਂ ਦੇ ਵਿੱਚ ਹੁੰਦੀ ਹੈਗੀ। ਖੜ੍ਹਾ ਆਪਣਾ ਟਰੈਕਟਰ, ਬਸ ਚੱਲਦੇ ਆ ਹੁਣ ਆਪਾਂ ਬੂਟ ਵਗੈਰਾ ਪਾ ਕੇ। ਹਾਂਜੀ, ਤੇ ਆਪਾਂ ਲੱਸੀ ਵਗੈਰਾ ਪੀ ਲਈ ਤੇ ਹੁਣ ਚੱਲਦੇ ਆਪਾਂ ਪਿੰਡ ਨੂੰ। ਲਓ ਜੀ, ਤੇ ਆਪਾਂ ਪਹੁੰਚ ਗਏ ਹਾਂ ਮਲੇਰਕੋਟਲੇ ਪੁਲ ਦੇ ਉੱਪਰ ਆਪਾਂ। ਇੱਧਰ ਮਲੇਰਕੋਟਲਾ ਸ਼ਹਿਰ ਆ।
ਲਓ ਜੀ, ਤੇ ਆਪਾਂ ਧੂਰੀ ਟੱਪ ਆਏ ਤੇ ਲੱਡਾ ਵੀ ਟੱਪ ਗਏ। ਲੱਡੇ ਜਿਹੜਾ ਪਹਿਲਾਂ ਜਿੱਥੇ ਟੋਲ ਪਲਾਜ਼ਾ ਹੁੰਦਾ ਸੀ, ਉੱਥੇ ਖੜੇ ਆਂਗੇ। ਤੇ ਇੱਥੋਂ ਖਾਵਾਂਗੇ ਆਪਾਂ ਬਾਈ ਤੋਂ ਬਰਗਰ, ਕਿਉਂਕਿ ਭੁੱਖ ਲੱਗੀ ਸੀਗੀ। ਤੇ ਰੜਕ ਨਹੀਂ ਕਿ ਪੀਜ਼ਾ ਕਰਾਇਆ?
ਪੀਜ਼ਾ।
ਪੀਜ਼ਾ, ਚੱਲ ਕੋਈ ਨਾ। ਲਓ ਜੀ, ਤੇ ਪੀਜ਼ਾ ਵਗੈਰਾ ਅਸੀਂ ਖਾ ਲਿਆ ਤੇ ਹੁਣ ਚੱਲਦੇ ਆਂ ਪਿੰਡ ਨੂੰ। ਲਓ ਜੀ, ਤੇ ਆਪਾਂ ਪਹੁੰਚ ਗਏ ਮਸਤੂਆਣਾ ਸਾਹਿਬ। ਤੇ ਟਾਈਮ ਆਪਣੇ ਕੋਲੇ ਥੋੜਾ ਜਿਹਾ ਘੱਟ ਆ, ਆਪਾਂ ਬਾਹਰ ਵੀ ਨਮਸਕਾਰ ਕਰਾਂਗੇ। ਲਓ ਜੀ, ਤੇ ਮਸਤੂਆਣਾ ਸਾਹਿਬ ਤੋਂ ਆਪਾਂ ਨਿਸ਼ਾਨ ਸਾਹਿਬ ਲਾ ਕੇ ਲਾਤਾ ਟਰੈਕਟਰ ਤੇ। ਤੇ ਹੁਣ ਚੱਲਦੇ ਆਂ ਧਨੌਲੇ ਨੂੰ, ਕਿਉਂਕਿ ਪਿੰਡਾਂ ਵਿੱਚ ਦੀ ਆਪਣੀ ਜਿਹੜੀ ਮਗਰ ਪੌੜੀ ਲੱਦੀ ਹੋਈ ਆ, ਉਹ ਹੈਗੀ ਆ ਉੱਚੀ, ਤੇ ਪਿੰਡਾਂ ਵਿੱਚ ਇੱਕ ਟਾਈਮ ਵੀ ਜ਼ਿਆਦਾ ਲੱਗ ਜਾਂਦਾ ਹੈਗਾ। ਤੇ ਵੱਡੇ ਰੋਡ ਤੇ ਟਾਈਮ ਘੱਟ ਲੱਗੂ, ਨਾਲੇ ਕੋਈ ਤਾਰ ਵਗੈਰਾ ਨਹੀਂ ਨੀਵੀਂ ਹੁੰਦੀ ਹੈਗੀ। ਤੇ ਹੁਣ ਬਾਈ ਵੱਡੇ ਰੋਡ ਹੀ ਚੱਲਾਂਗੇ ਆਪਾਂ ਧਨੌਲੇ ਵਿੱਚ ਦੀ, ਕਿਉਂਕਿ 6-7 ਕਿਲੋਮੀਟਰ ਦਾ ਹੀ ਫਰਕ ਆ, ਜ਼ਿਆਦਾ ਨਹੀਂ ਹੈਗਾ। ਉਧਰ ਪਿੰਡਾਂ ਵਿੱਚ ਟਾਈਮ ਲੱਗੂ, ਕਿਉਂਕਿ ਕਦੇ ਗੇਅਰ ਕੱਢ ਲਿਆ, ਕਦੇ ਪਾ ਲਿਆ, ਇਸ ਤਰ੍ਹਾਂ ਹੋ ਜਾਊਗਾ। ਹੁਣ ਅਸੀਂ ਚੱਲਦੇ ਹਾਂ ਆਪਾਂ।